ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਪੰਜਵਾਂ। ਲਾਲ ਗੋਪਾਲ ਦਇਆਲ ਰੰਗੀਲੇ, ਗਹਿਰ ਗੰਭੀਰ ਬੇਅੰਤ ਗੋਬਿੰਦੇ। ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਜੀਵਾਂ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਏ ਕਮਾਲ, ਚਵਰ ਛਤਰ ਤਖਤ ਦੇ ਰਹਿਬਰ, ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰ ਰਹੇ ਗੁਰੂ ਪਿਆਰ ਵਾਲਿਓ, ਬੜੇ ਪਿਆਰ ਦੇ ਨਾਲ ਭਾਈ ਸਾਹਿਬ ਨਿਤਨੇਮ ਬਾਣੀਆਂ ਦੇ ਨਾਲ ਸਾਂਝ ਪਾ ਰਹੇ ਸੀ। ਆਓ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਉਂਦੇ ਹੋਏ ਮਨੋਂ ਬਿਰਤੀਆਂ ਇਕਾਗਰ ਕਰਕੇ ਉਚਾਰਨ ਕਰੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਪੰਜਵੇਂ ਗੁਰਦੇਵ ਗੁਰੂ ਅਰਜਨ ਸਾਹਿਬ ਜੀ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕੀਤੇ। ਜਿਸ ਇਨਸਾਨ ਦੇ ਅੰਦਰ ਜੈਸੀ ਤਾਂਘ ਗੁਰੂ ਨੂੰ ਮਿਲਣ ਦੀ ਪੈਦਾ ਹੋਈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਕੋਈ ਵੀ ਇਨਸਾਨ ਉਸ ਮਾਲਕ ਦੇ ਨਾਲ ਜੁੜਨ ਵਾਸਤੇ, ਉਸ ਮਾਲਕ ਨੂੰ ਯਾਦ ਕਰਨ ਵਾਸਤੇ ਉਹ ਅਨੇਕਾਂ ਨਾਮ ਵਰਤ ਕੇ ਯਾਦ ਕਰਦਾ ਹੈ, ਪਰ ਉਹਦੀ ਜਿਹੜੀ ਪਹੁੰਚ ਹੈ ਕੇਵਲ ਉਸ ਗੁਰੂ ਤੱਕ ਹੀ ਹੈ। ਉਹ ਪਹੁੰਚਣਾ ਰੱਬ ਦੇ ਘਰ ਤੱਕ ਹੀ ਚਾਹੁੰਦਾ ਹੈ, ਪਰ ਸੱਚ ਹੈ ਉਸ ਮਾਲਕ ਨੂੰ ਅਨੇਕਾਂ ਨਾਵਾਂ ਦੇ ਨਾਲ ਉਹ ਜਾਣਦਾ ਹੈ। ਬਚਨਾਂ ਦੇ ਵਿੱਚ ਕਿਰਪਾ ਕੀਤੀ, ਲਾਲ ਗੋਪਾਲ ਦਇਆਲ ਰੰਗੀਲੇ, ਗਹਿਰ ਗੰਭੀਰ ਬੇਅੰਤ ਗੋਬਿੰਦੇ। ਮੇਰੇ ਪਿਆਰੇ ਪ੍ਰਭੂ, ਹੇ ਪ੍ਰਭੂ, ਗੋਪਾਲ ਧਰਤੀ ਨੂੰ ਪਾਲਣ ਵਾਲਾ, ਕਿਸੇ ਇੱਕ ਨੂੰ ਨਹੀਂ ਸਮੁੱਚੀ ਮਨੁੱਖਤਾ ਨੂੰ ਪਾਲਣ ਵਾਲਾ, ਧਰਤੀ ਤੇ ਰਹਿਣ ਵਾਲੇ ਹਰ ਇੱਕ ਜੀਵ ਨੂੰ ਪਾਲਣ ਵਾਲਾ, ਦਇਆਲ ਰੰਗੀਲੇ, ਦਇਆ ਦੇ ਘਰ ਦਇਆ ਕਰਨ ਵਾਲੇ, ਆਨੰਦ ਦੇ ਸੋਮੇ, ਆਨੰਦ ਦੀ ਦਾਤ ਦੇਣ ਵਾਲੇ, ਆਪਣੇ ਘਰ ਦੇ ਵਿੱਚੋਂ ਸੱਚ ਹੈ ਉਹ ਸਦਾ ਵਾਸਤੇ ਆਨੰਦ ਬਖਸ਼ਣ ਵਾਲੇ, ਜਿਹੜਾ ਆਨੰਦ ਲੈ ਕੇ ਇਨਸਾਨ ਦੁੱਖ ਦੀਆਂ ਘੜੀਆਂ ਵਿੱਚ ਡੋਲਦਾ ਨਹੀਂ ਤੇ ਸੁੱਖ ਦੀਆਂ ਘੜੀਆਂ ਵਿੱਚ ਬਹੁਤਾ ਉੱਚਾ ਨਹੀਂ ਜਾਂਦਾ। ਉਹ ਆਨੰਦ ਲੈ ਕੇ ਉਹ ਆਪਣੇ ਜੀਵਨ ਨੂੰ ਬੈਲੈਂਸ ਬਣਾ ਕੇ ਚੱਲਦਾ ਹੈ। ਸਮਾਂ ਜਿਹੋ ਜਿਹਾ ਮਰਜ਼ੀ ਆਵੇ, ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਬਚਨ ਪੜ੍ਹਦੇ ਆ, ਕਹਿਣ ਲੱਗੇ ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਅੰਦਰ ਹਮੇਸ਼ਾ ਵਿਗਾਸ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿਸ ਨੇ ਗੁਰੂ ਦੀ ਪ੍ਰਾਪਤੀ ਕੀਤੀ ਉਸ ਨੂੰ ਆਨੰਦ ਦੀ ਪ੍ਰਾਪਤੀ ਹੋ ਗਈ। ਤੇ ਆਨੰਦ ਮਿਲਿਆ ਕਿੱਥੋਂ? ਦਿੱਤਾ ਕਿਸ ਨੇ? ਉਸ ਮਾਲਕ ਨੇ, ਉਸ ਪ੍ਰਭੂ ਨੇ। ਕਹਿਣ ਲੱਗੇ ਗਹਿਰ ਗੰਭੀਰ ਬੇਅੰਤ ਗੋਬਿੰਦੇ, ਹੇ ਡੂੰਘੇ ਤੇ ਵੱਡੇ ਜਿਗਰੇ ਵਾਲੇ, ਹੇ ਗੋਬਿੰਦ, ਧਰਤੀ ਨੂੰ ਪਾਲਣ ਵਾਲੇ ਬੇਅੰਤ ਪਰਮਾਤਮਾ, ਬੇਅੰਤ ਆਇਆ, ਤੇਰਾ ਕੋਈ ਅੰਤ ਨਹੀਂ ਪਾ ਸਕਦਾ, ਤੂੰ ਬੇਅੰਤ ਹੈ, ਸੱਚ ਹੈ, ਪਰ ਇਸ ਗੱਲ ਨੂੰ ਸਮਝਦਾ ਕੋਈ ਵਿਰਲਾ ਹੈ। ਅਸੀਂ ਮੰਗਲਾਚਰਨ ਦੇ ਰੂਪ ਵਿੱਚ ਪੜ੍ਹ ਰਹੇ ਸਾਂ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਹੈ, ਅਥਾਹ ਹੈ, ਪਰ ਤੈਨੂੰ ਜਾਣਿਆ ਕਿਸੇ ਵਿਰਲੇ ਨੇ ਹੈ। ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਜੀਵਾਂ ਜੀਓ। ਤੇਰੀ ਮਿਹਰ ਦੇ ਨਾਲ ਹੇ ਅਥਾਹ ਮਾਲਕ, ਹੇ ਬੇਅੰਤ ਪਰਮਾਤਮਾ, ਬਹੁਤੇ ਗੁਣਾਂ ਵਾਲੇ ਮਾਲਕ, ਕਹਿੰਦੇ ਤੈਨੂੰ ਸਿਮਰ ਸਿਮਰ ਕੇ ਹਉ ਜੀਵਾਂ ਜੀਉ। ਹੁਣ ਇਨਸਾਨ ਗੁਰੂ ਦੇ ਚਰਨਾਂ ਵਿੱਚ ਬੇਨਤੀ ਕਰੇ, ਗੁਰੂ ਅਰਜਨ ਸਾਹਿਬ ਜੀ ਪੁਕਾਰ ਰਹੇ ਨੇ, ਕਹਿੰਦੇ ਮੈਂ ਤੈਨੂੰ ਸਿਮਰ ਸਿਮਰ ਕੇ ਜਿਉਂਦਾ ਹਾਂ। ਹੁਣ ਇੱਥੇ ਕਿਹੜੇ ਜੀਵਨ ਦੀ ਗੱਲ ਕੀਤੀ? ਕਹਿੰਦੇ ਜਦੋਂ ਮੈਂ ਤੇਰਾ ਨਾਮ ਸਿਮਰਦਾ ਹਾਂ ਨਾ, ਮੈਨੂੰ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ, ਮੈਨੂੰ ਉਹ ਜੀਵਨ ਮਿਲਦਾ ਹੈ ਜਿਸ ਬਾਰੇ ਗੁਰੂ ਜੀ ਰਹਿਮਤ ਕਰਦੇ ਨੇ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ, ਮਨ ਡੋਲਿਆ ਨਹੀਂ। ਸੰਸਾਰ ਦੇ ਇਸ ਮੇਲੇ ਵਿੱਚੋਂ, ਦੁਨੀਆ ਦੀ ਭੀੜ ਵਿੱਚੋਂ ਲੰਘਦਿਆਂ ਹੋਇਆਂ ਕਹਿੰਦੇ ਉਹਦੇ ਅੰਦਰ ਦੀ ਬਿਰਤੀ ਕੁਝ ਐਸੀ ਬਣ ਗਈ ਜਿਸ ਦੇ ਬਾਰੇ ਅਸੀਂ ਨੌਵੇਂ ਪਾਤਸ਼ਾਹ ਜੀ ਦਾ ਸ਼ਬਦ ਪੜ੍ਹਦੇ ਹਾਂ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਇਹ ਪੂਰੇ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਨੇ ਰਹਿਮਤ ਕਰਦਿਆਂ ਸਮਝਾਇਆ ਸੀ, ਜਿਸ ਦੇ ਉੱਤੇ ਦੁੱਖਾਂ ਸੁੱਖਾਂ ਨੇ ਕੋਈ ਬਹੁਤਾ ਪ੍ਰਭਾਵ ਨਹੀਂ ਪਾਇਆ, ਜਿਹੜਾ ਮਾਣ ਅਪਮਾਨ ਤੋਂ ਪਰੇ ਹੋ ਕੇ ਚੱਲਿਆ, ਜਿਸ ਨੇ ਚੰਗੇ ਕੰਮ ਗੁਰੂ ਦੇ ਨਾਲ ਜੁੜ ਕੇ ਕੀਤੇ, ਜਿਸ ਨੇ ਦੁਨੀਆ ਦੀ ਇੱਜ਼ਤ, ਦੁਨੀਆ ਦੀ ਵਾਹ ਵਾਹ ਵਾਲੇ ਪਾਸੇ ਧਿਆਨ ਨਹੀਂ ਦਿੱਤਾ, ਉਹ ਤੇ ਕੇਵਲ ਆਪਣੇ ਗੁਰੂ ਦੇ ਕੋਲ ਸ਼ੋਭਣ ਵਾਸਤੇ ਯਤਨ ਕਰਦਾ ਸੀ, ਸ਼ਿੰਗਾਰ ਕਰਦਾ ਸੀ। ਫਿਰ ਉਹਦੇ ਬਾਰੇ ਆਖਿਆ, ਸਿਮਰ ਸਿਮਰ ਹਉ ਜੀਵਾਂ ਜੀਓ। ਕਹਿਣ ਲੱਗੇ ਮੈਂ ਵੀ ਤੇਰਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਵਾਲਾ ਹੋ ਜਾਣਾ ਹੈ, ਆਤਮਿਕ ਜੀਵਨ ਮਿਲ ਜਾਂਦਾ ਹੈ। ਜਿਸ ਵੇਲੇ ਮਨ ਡਿੱਗਣ ਲੱਗਦਾ ਹੈ, ਉਸ ਵੇਲੇ ਪਤਾ ਲੱਗ ਜਾਂਦਾ ਹੈ ਵੀ ਗੁਰੂ ਦਾ ਸ਼ਬਦ ਹੈ ਜਿਸ ਨੇ ਕਿਰਪਾ ਕਰਕੇ ਡਿੱਗੈ ਨਾ ਡੋਲੇ, ਜਿਸ ਨੇ ਕਿਰਪਾ ਕਰਕੇ ਇਸ ਨੂੰ ਡਿੱਗਣ ਨਹੀਂ ਦੇਣਾ, ਡੋਲਣ ਨਹੀਂ ਦੇਣਾ, ਜਿਸ ਨੇ ਇਸ ਨੂੰ ਥਿਰ ਕਰਕੇ ਟਿਕਾ ਦੇਣਾ, ਉਹ ਤੇ ਕੇਵਲ ਗੁਰੂ ਦਾ ਸ਼ਬਦ ਹੀ ਹੈ। ਫਿਰ ਕਿਰਪਾ ਕਰਨ ਲੱਗੇ, ਦੁੱਖ ਭੰਜਨ ਨਿਧਾਨ ਅਮੋਲੇ, ਨਿਰਭਉ ਨਿਰਵੈਰ ਅਥਾਹ ਅਤੁਲੇ। ਦੁੱਖ ਭੰਜਨ ਜਿਸ ਬਾਰੇ ਅਸੀਂ ਜਾਣਦੇ ਹਾਂ ਦੁੱਖਾਂ ਦਾ ਨਾਸ਼ ਕਰਨ ਵਾਲਾ, ਕਿਉਂਕਿ ਅਕਸਰ ਮਨੁੱਖਤਾ ਇਹ ਗੱਲ ਤੇ ਸਮਝਦੀ ਹੈ, ਇਹ ਸ਼ਬਦ ਤੇ ਸਾਡੇ ਹਿਰਦੇ ਦੇ ਵਿੱਚ ਗੁਰੂ ਦੀ ਪ੍ਰਤੀ ਅੰਦਰ ਬਣਿਆ ਹੀ ਹੋਇਆ ਸ਼ਰਧਾ ਭਾਵਨਾ ਦਾ ਕਿ ਮਾਲਕ ਸਾਡੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਕਿਉਂ? ਕਿਉਂਕਿ ਪਤਾ ਹੈ ਅਰਦਾਸ ਉਹਦੇ ਚਰਨਾਂ ਵਿੱਚ ਹੀ ਕੀਤੀ ਜਾ ਸਕਦੀ ਹੈ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਉਹ ਤੇ ਸਮੁੱਚੀ ਮਨੁੱਖਤਾ ਦਾ, ਇਹਨਾਂ ਜੀਵਾਂ ਦਾ ਦਰਦ ਨਿਵਾਰ ਕੇ ਆਪਣੇ ਚਰਨਾਂ ਦਾ ਆਸਰਾ ਦੇਣ ਵਾਲਾ ਹੈ। ਕਹਿੰਦੇ ਉਹ ਆਪਣੇ ਸੇਵਕ ਦੀ ਲਾਜ ਆਪ ਰੱਖਦਾ ਹੈ, ਆਪ ਕਿਰਪਾ ਕਰਦਾ ਹੈ। ਫਿਰ ਆਖ ਦਿੱਤਾ ਨਿਧਾਨ ਅਮੋਲੇ, ਉਹਦੇ ਖਜ਼ਾਨੇ ਦੇ ਬਾਰੇ ਗੱਲ ਕੀਤੀ, ਬੜਾ ਅਮੋਲ ਹੈ, ਬੜਾ ਕੀਮਤੀ ਹੈ, ਕੀਮਤੀ ਪਦਾਰਥਾਂ ਦੇ ਖਜ਼ਾਨੇ।
ਗੁਰੂ ਨੂੰ, ਕਿਉਂਕਿ ਉਹਦੇ ਵਿੱਚ ਬੜੀ ਸਮਰੱਥ ਹੈ ਤੇ ਬੜੇ ਗੁਣ ਨੇ, ਐਸੇ ਕੀਮਤੀ ਗੁਣ ਜਿਨ੍ਹਾਂ ਦਾ ਮਨ ਵਿੱਚ ਵਾਸਾ ਹੋ ਜਾਏ, ਜਿਹੜੇ ਅੰਦਰ ਵਸ ਜਾਣ ਤੇ ਜ਼ਿੰਦਗੀ ਗੁਣਾਂ ਦਾ ਭੰਡਾਰ ਬਣ ਜਾਇਆ ਕਰਦੀ ਹੈ। ਐਸੇ ਕੀਮਤੀ ਖਜ਼ਾਨੇ ਜਿਸ ਨੇ ਅੰਦਰ ਐਸਾ ਆਨੰਦ ਪੈਦਾ ਕਰ ਦਿੱਤਾ, ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਸ ਗੁਰੂ ਦੀ ਇੱਕ ਇੱਕ ਸਿੱਖਿਆ ਨੇ ਜੀਵਨ ਵਿੱਚ ਐਸੀ ਰਹਿਮਤ ਕਰਕੇ ਅੰਦਰੋਂ ਕੋਈ ਭਾਵਨਾ ਸੀ ਉਹਨੂੰ ਬਾਹਰ ਹੀ ਕੱਢ ਦਿੱਤਾ। ਕਹਿੰਦੇ ਐਸਾ ਕੀਮਤੀ ਖਜ਼ਾਨਾ ਜਿਸ ਦਾ ਕੋਈ ਮੁੱਲ ਨਹੀਂ ਹੈ, ਕੋਈ ਵੀ ਮੁੱਲ ਨਹੀਂ। ਸੱਚ ਹੈ, ਐਸੇ ਖਜ਼ਾਨੇ ਦੇਣ ਲੱਗਿਆਂ, ਐਸੇ ਕੀਮਤੀ ਗੁਣ ਆਪਣੇ ਦਰ ਘਰ ਵਿੱਚੋਂ ਦੇਣ ਲੱਗਿਆਂ ਗੁਰੂ ਪਾਤਸ਼ਾਹ ਜੀ ਨੇ ਉਹਦਾ ਕੋਈ ਮੁੱਲ ਨਹੀਂ ਰੱਖਿਆ। ਕੇਵਲ ਸਾਨੂੰ ਇਹ ਸਮਝਾਇਆ, ਆਪਣੇ ਹਉਮੈ ਨੂੰ ਤਿਆਗ ਕੇ ਨੀਵਾਂ ਹੋ ਕੇ ਇਸ ਘਰ ਵਿੱਚ ਆਈ, ਹੋਰ ਇਹਦਾ ਕੋਈ ਮੁੱਲ ਨਹੀਂ ਹੈ। ਕੋਈ ਬਹੁਤਾ ਜ਼ਿਆਦਾ ਦੁਨਿਆਵੀ ਪੈਸਾ ਨਹੀਂ ਮੰਗਿਆ ਹੋਇਆ, ਆਹ ਗੁਣ ਮੈਂ ਤੈਨੂੰ ਦੇਣ ਲੱਗਾ, ਇਹਦੇ ਬਦਲੇ ਮੈਨੂੰ ਆਹ ਚਾਹੀਦਾ ਹੈ। ਨਹੀਂ, ਉਹ ਤੇ ਤੈਨੂੰ ਪਹਿਲਾਂ ਹੀ ਮਨੁੱਖਾ ਸਰੀਰ ਮਿਲ ਗਿਆ, ਤੂੰ ਉਹਦਾ ਸ਼ੁਕਰ, ਤੂੰ ਉਹਨੂੰ ਸਿਜਦਾ ਤੇ ਕਰਨਾ ਹੀ ਹੈ, ਉਹਦਾ ਧੰਨਵਾਦ ਤੇ ਪਹਿਲਾਂ ਹੀ ਕਰਨਾ ਹੈ। ਕਹਿੰਦੇ ਉਹ ਐਸਾ ਹੈ, ਐਸੇ ਜਿਹੜੇ ਅਮੋਲਕ ਖਜ਼ਾਨੇ ਨੇ ਕੀਮਤੀ ਪਦਾਰਥਾਂ ਦੇ। ਕਹਿੰਦੇ ਹੇ ਨਿਡਰ ਪਰਮਾਤਮਾ, ਸੱਚ ਹੈ ਜਿਹੜਾ ਆਪ ਨਿਡਰ ਹੈ, ਜਿਹੜਾ ਆਪ ਡਰ ਤੋਂ ਰਹਿਤ ਹੈ, ਉਹ ਸਾਨੂੰ ਵੀ ਡਰ ਤੋਂ ਰਹਿਤ ਕਰਨ ਦੀ ਭਾਵਨਾ ਰੱਖਦਾ ਹੈ। ਉਹਦਾ ਸ਼ਬਦ ਸਾਡੇ ਅੰਦਰੋਂ ਵੀ ਇਹ ਗੱਲ ਦੂਰ ਕਰਦਾ ਹੈ। ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ, ਨਿਰਭਉ ਜਪੈ ਸਗਲ ਭਉ ਮਿਟੈ। ਹਾਂ, ਇਹ ਵੀ ਹੈ, ਜਿਹੋ ਜਿਹੀ ਉਪਾਸਨਾ ਕਰੇਗਾ, ਜਿਸ ਦੀ ਸੇਵਾ ਕਰੇਗਾ, ਉਹਦੇ ਵਾਲੀਆਂ ਆਦਤਾਂ, ਉਹਦੇ ਵਾਲੇ ਗੁਣ ਤੇ ਤੇਰੇ ਅੰਦਰ ਆਉਣੇ ਹੀ ਨੇ। ਅਸੀਂ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਵੀ ਇਹ ਗੱਲ ਆਖਿਆ ਕਰਦੇ ਹਾਂ, ਜਿਹੋ ਜਿਹੀ ਸੰਗਤ ਵਿੱਚ ਕੋਈ ਬੱਚਾ ਰਹਿੰਦਾ ਹੋਵੇ, ਕੋਈ ਮਨੁੱਖ ਜਿਹੋ ਜਿਹੀ ਸੰਗਤ ਕਰਦਾ ਹੋਵੇ, ਉਸ ਸੰਗਤ ਦੀਆਂ ਜੇ ਤੇ ਉਹ ਮਾੜੀ ਹੈ, ਉਹਦੀਆਂ ਕਮੀਆਂ ਵੀ ਉਹਦੇ ਅੰਦਰ ਆਉਣਗੀਆਂ। ਜੇ ਉਹਦੇ ਵਿੱਚ ਕੁਛ ਚੰਗਾ ਹੈ ਤੇ ਉਹ ਵੀ ਉੱਥੋਂ ਧਾਰਨ ਕਰੇਗਾ। ਕਿਉਂ? ਮਨ ਦੀ ਇੱਕ ਅਵਸਥਾ ਹੈ ਵੀ ਇਹ ਬਹੁਤ ਛੇਤੀ ਕੁਝ ਨਾ ਕੁਝ ਦੂਸਰੇ ਕੋਲੋਂ ਕਬੂਲ ਕਰਦਾ ਹੈ। ਤੇ ਗੁਰੂ ਪਾਤਸ਼ਾਹ ਜੀ ਸਾਨੂੰ ਵੀ ਰਹਿਮਤ ਕਰਦੇ ਨੇ, ਕਹਿੰਦੇ ਜੇਕਰ ਜਪਿਆ ਹੀ ਨਿਰਭਉ ਨੂੰ ਜਾਏ, ਜਿਹੜਾ ਹੈ ਹੀ ਡਰ ਤੋਂ ਰਹਿਤ ਹੈ, ਉਹ ਤੇਰੇ ਅੰਦਰੋਂ ਵੀ ਜਿਹੜੇ ਡਰ ਪੈਦਾ ਹੋ ਰਹੇ ਨੇ ਨਾ, ਉਹਨਾਂ ਨੂੰ ਖਤਮ ਕਰ ਦੇਗਾ। ਬੋਲੋ ਜੀ ਸਤਨਾਮ।
ਹੁਣ ਇਹ ਡਰ ਤੇ ਹੈ ਗੁਰੂ ਪਿਆਰਿਓ, ਜੇ ਅਸੀਂ ਥੋੜਾ ਜਿਹਾ ਦੇਖੀਏ ਤੇ ਡਰ ਤੇ ਹੈ ਜਿਨ੍ਹਾਂ ਨੇ ਸੰਸਾਰ ਨੂੰ ਕੁਰਾਹੇ ਪਾ ਦਿੱਤਾ ਹੈ। ਸੰਸਾਰਿਕ ਡਰਾਂ ਨੇ ਮਨੁੱਖ ਨੂੰ ਬਾਣੀ ਤੋਂ ਕੋਹਾਂ ਦੂਰ ਕਰਕੇ ਥਾਂ ਥਾਂ ਤੇ ਮੱਥਾ ਟੇਕਣਾ ਤੇ ਥਾਂ ਥਾਂ ਤੇ ਮੱਥਾ ਰਗੜਨਾ ਸਿਖਾ ਦਿੱਤਾ। ਡਰ ਤੇ ਸੀ ਜਿਨੇ ਪਤਾ ਨਹੀਂ ਇੱਕ ਗੁਰੂ ਦੇ ਅਤੁੱਲ ਗੁਰੂ ਦੇ ਬਰਾਬਰ ਪਤਾ ਨਹੀਂ ਕਿਹਨੂੰ ਕਿਹਨੂੰ ਪੂਜਣ ਲਾ ਦਿੱਤਾ। ਹਾਂ, ਜਦੋਂ ਬਾਣੀ ਨੂੰ ਪੜ੍ਹਿਆ ਤੇ ਪਤਾ ਲੱਗਿਆ ਵੀ ਇਹਦੇ ਵਰਗਾ ਤੇ ਕੋਈ ਸਰਬ ਉਚਿਤ ਕੋਈ ਹੈ ਹੀ ਨਹੀਂ ਹੈ, ਇਹਦੇ ਵਰਗਾ ਸਾਂਝੀਵਾਲਤਾ ਦਾ ਪ੍ਰਤੀਕ, ਸਭ ਨੂੰ ਸਾਂਝਾ ਉਪਦੇਸ਼ ਦੇਣ ਵਾਲਾ ਤੇ ਕੋਈ ਹੈ ਹੀ ਨਹੀਂ। ਪਰ ਸੱਚ ਹੈ, ਇਹ ਸੰਸਾਰਿਕ ਡਰਾਂ ਨੇ, ਇਹਦੇ ਅੰਦਰ ਇਹਨਾਂ ਭਰਮਾਂ ਨੇ ਐਸੇ ਡਰ ਪੈਦਾ ਕਰ ਦਿੱਤੇ, ਇਨਸਾਨ ਫਿਰ ਡਰ ਦਾ ਮਾਰਾ ਥਾਂ ਥਾਂ ਤੇ ਝੁਕਦਾ ਫਿਰਦਾ ਹੈ, ਡਰ ਦਾ ਮਾਰਾ ਥਾਂ ਥਾਂ ਤੇ ਭਟਕਦਾ ਹੈ, ਕਿਤੇ ਆ ਨਾ ਹੋ ਜਾਏ, ਜੇ ਆਹ ਕੰਮ ਨਾ ਨਾ ਕੀਤਾ ਇਸ ਤਰ੍ਹਾਂ ਨਾ ਹੋ ਜਾਏ। ਜੇ ਕਿਤੇ ਗੁਰੂ ਨੂੰ ਪੁੱਛਿਆ ਹੁੰਦਾ ਤੇ ਜੀਵਨ ਵਿੱਚ ਆਨੰਦ ਆ ਜਾਣਾ ਸੀ, ਗੁਰੂ ਨੇ ਫਿਰ ਸਮਝਾ ਦੇਣਾ ਸੀ, ਮਨੁੱਖਾ ਜੇ ਤੂੰ ਦੁਨਿਆਵੀ ਡਰਾਂ ਤੋਂ ਪਾਸੇ ਹੋਣਾ ਚਾਹਣਾ ਨਾ, ਇਹਨਾਂ ਭਰਮਾਂ ਦੇ ਵਹਿਮਾਂ ਦੇ ਡਰਾਂ ਤੋਂ ਪਾਸੇ ਹੋਣਾ ਚਾਹਣਾ ਨਾ, ਇੱਕ ਵਾਰ ਨਿਰਭਉ ਜਪੈ ਵਾਲਾ ਰਸਤਾ ਅਪਣਾਈ, ਡਰ ਤੋਂ ਰਹਿਤ ਪਰਮਾਤਮਾ ਨੂੰ ਜਪੇਗਾ, ਅੰਦਰ ਦੇ ਜਿਹੜੇ ਸਾਰੇ ਡਰ ਨੇ ਨਾ ਦੂਰ ਹੋ ਜਾਣੇ ਨੇ। ਨਿਰਵੈਰ ਉਹ ਮਾਲਕ ਜਿਹੜਾ ਕਿਸੇ ਨਾਲ ਵੈਰ ਨਹੀਂ ਕਰਦਾ। ਜੇ ਕੋਈ ਵੈਰੀ ਚੜ੍ਹ ਕੇ ਵੀ ਆਉਂਦਾ ਹੈ ਨਾ, ਉਹਨੂੰ ਵੀ ਨਿਮਰਤਾ ਦੇ ਨਾਲ ਠਾਰ ਦਿੰਦਾ ਹੈ। ਗੁਰੂ ਦੇ ਘਰ ਦੀ ਐਸੀ ਸਮਰੱਥ ਹੈ, ਕੋਈ ਅੱਗ ਦੇ ਵਿੱਚ ਬਲਦਾ ਜਲਦਾ ਆ ਰਿਹਾ ਹੋਵੇ ਨਾ, ਗੁਰੂ ਉਹਦੇ ਉੱਪਰ ਪਾਣੀ ਛਿੜਕਣ ਦਾ ਕੰਮ ਕਰਦਾ ਹੈ, ਅੱਗ ਨੂੰ ਬੁਝਾਇਆ ਜਾ ਸਕੇ। ਸ਼ੀਤਲ ਦਾ ਘਰ ਹੈ ਨਾ, ਠੰਡ ਦਾ ਘਰ ਹੈ, ਉਹ ਅੰਦਰ ਠੰਡਕ ਹੀ ਪੈਦਾ ਕਰੇਗਾ। ਹਾਂ, ਸੰਸਾਰ ਦੀ ਅਵਸਥਾ ਕੁਝ ਹੋਰ ਹੈ ਤੇ ਮਾਲਕ ਦੇ ਨਿਰੰਕਾਰ ਦੇ ਘਰ ਦੀ ਕੁਝ ਹੋਰ ਹੈ। ਦੁਨੀਆ ਵਿੱਚ ਕਿਸੇ ਨੂੰ ਬੋਲ ਕਬੋਲ ਬੋਲਿਆ ਜਾਏਗਾ ਤੇ ਅੱਗੋਂ ਇਨਸਾਨ ਉਹਦਾ ਬਦਲਾ ਲੈਂਦਾ ਹੈ, ਪਰ ਜਦੋਂ ਗੁਰੂ ਦੇ ਘਰ ਵਿੱਚ ਆ ਕੇ ਪੁੱਛਿਆ ਤੇ ਮਾਲਕ ਨੇ ਤੇ ਰਸਤਾ ਹੀ ਬਦਲ ਦਿੱਤਾ। ਕਹਿੰਦਾ ਜਿਹੜਾ ਤੈਨੂੰ ਵੀ ਮਾਰਨ ਆਉਂਦਾ ਹੈ, ਜਿਹੜਾ ਤੇਰੇ ਨਾਲ ਵੀ ਮੁਕਾਬਲਾ ਕਰਦਾ ਹੈ, ਯਾਦ ਰੱਖੀ ਤੂੰ ਵੀ ਉਹਦੇ ਪੈਰ ਚੁੰਮਣ ਤੱਕ ਜਾਈਂ, ਤੂੰ ਨੀਵਾਂ ਹੋ ਜਾਈਂ। ਸੱਚ ਤੈਨੂੰ ਇਹ ਗੁਰੂ ਦਾ ਘਰ ਐਸਾ ਸਿਖਾਉਂਦਾ ਹੈ। ਗੁਰੂ ਦੇ ਵਿੱਚ ਐਸੀ ਬਖਸ਼ਿਸ਼ ਹੈ, ਉਸਨੇ ਕਿਸੇ ਨਾਲ ਵੈਰ ਕਰਨਾ ਨਹੀਂ ਸਿਖਾਇਆ। ਕੁਝ ਦਿਨ ਪਹਿਲਾਂ ਵੀ ਅਸੀਂ ਇਤਿਹਾਸ ਨੂੰ ਥੋੜਾ ਜਿਹਾ ਸੁਣ ਰਹੇ ਸਾਂ ਨਾ, ਜਿਸ ਦਿਨ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਪਾਣੀ ਪਿਆਉਣ ਲੱਗੇ ਤੇ ਗੁਰੂ ਪਾਤਸ਼ਾਹ ਜੀ ਦੇ ਕੋਲ ਸ਼ਿਕਾਇਤ ਕੀਤੀ, ਤੇ ਗੁਰੂ ਪਾਤਸ਼ਾਹ ਜੀ ਨੇ ਨਾ ਭਾਈ ਕਨ੍ਹਈਆ ਜੀ ਨੂੰ ਕੋਲ ਸੱਦਿਆ ਤੇ ਆਖਣ ਲੱਗੇ ਕਿ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਆਇਆ? ਕਹਿਣ ਲੱਗੇ ਨਹੀਂ ਗੁਰੂ ਜੀ, ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ। ਕਿ ਫਿਰ ਤੁਸੀਂ ਸਿੱਖਾਂ ਨੂੰ ਪਾਣੀ ਪਿਲਾਇਆ ਹੈ? ਨਹੀਂ ਗੁਰੂ ਪਾਤਸ਼ਾਹ ਜੀ, ਮੈਂ ਕਿਸੇ ਨੂੰ ਵੀ ਪਾਣੀ ਨਹੀਂ ਪਿਆਇਆ, ਕਿਸੇ ਸਿੱਖ ਨੂੰ ਵੀ ਪਾਣੀ ਨਹੀਂ ਪਿਆਇਆ। ਫਿਰ ਪੁੱਛਿਆ ਤੁਸੀਂ ਪਾਣੀ ਕਿਸ ਨੂੰ ਪਿਆ ਰਹੇ ਸੀ? ਕਹਿਣ ਲੱਗੇ ਮਾਲਕਾ, ਮੈਂ ਤੇ ਆਪ ਜੀ ਨੂੰ ਜਲ ਛਕਾ ਰਿਹਾ ਸੀ। ਭਾਈ ਕਨ੍ਹਈਆ ਜੀ ਨੇ ਆਖਿਆ, ਕਿੰਨੀ ਉਹਨਾਂ ਦੀ ਸੁਰਤ ਉੱਚੀ ਸੀ। ਗੁਰੂ ਪਾਤਸ਼ਾਹ ਜੀ ਵੇਖ ਕੇ ਹੈਰਾਨ ਹੋ ਗਏ, ਕਹਿਣ ਲੱਗਿਆ, ਮਾਲਕਾ ਮੈਂ ਜਿੱਥੇ ਕਿੱਥੇ ਵੇਖਿਆ ਮੈਨੂੰ ਤੇਰਾ ਹੀ ਰੂਪ ਨਜ਼ਰ ਆਇਆ, ਮੈਨੂੰ ਕਿਸੇ ਵਿੱਚੋਂ ਕੋਈ ਦੁਸ਼ਮਣ, ਕਿਸੇ ਵਿੱਚੋਂ ਕੋਈ ਸਿੱਖ ਨਜ਼ਰ ਹੀ ਨਹੀਂ ਆਇਆ, ਮੈਨੂੰ ਤੇ ਮੇਰਾ ਮਾਲਕ ਦਿਸ ਰਿਹਾ ਹੈ। ਤੇ ਜਦੋਂ ਮੈਂ ਆਪਣੇ ਮਾਲਕ ਦੀ ਸੰਗਤ ਕੀਤੀ ਸੀ, ਮੇਰੇ ਮਾਲਕ ਨੇ ਸਮਝਾਇਆ ਸੀ, ਸੱਜਣਾ ਜਦੋਂ ਸੰਸਾਰ ਵਿੱਚ ਵਿਚਰੇ ਪਤਾ ਹੋਏ ਨਾ ਕੋ ਬੈਰੀ, ਸਮਝ ਆ ਜਾਏ ਕੋਈ ਵੈਰੀ ਕੋਈ ਬੇਗਾਨਾ ਨਹੀਂ ਹੈ, ਇਸ ਗੱਲ ਦੀ ਸਮਝ ਆ ਜਾਏ। ਕਹਿੰਦੇ ਮੈਂ ਤੇ ਉਸ ਭਾਵਨਾ ਦੇ ਨਾਲ ਪਾਣੀ ਪਿਲਾ ਰਿਹਾ ਸੀ। ਗੁਰੂ ਪਾਤਸ਼ਾਹ ਜੀ ਕਹਿੰਦੇ ਨਾਲ ਇੱਕ ਕੰਮ ਹੋਰ ਵੀ ਕਰਦਾ ਜਾਈ, ਆ ਮਲਮ ਪੱਟੀ ਲੈ, ਜਿਹਦੇ ਜ਼ਖਮ ਹੋਣ ਉਹਨਾਂ ਜ਼ਖਮਾਂ ਨੂੰ ਸਾਫ਼ ਕਰਕੇ ਮਲਮ ਪੱਟੀ ਵੀ ਲਾ ਦੇਈਂ। ਉਹਨਾਂ ਨੇ ਵੇਖਿਆ ਸੀ ਸਭ ਮੈਂ ਜੋਤ ਜੋਤ ਹੈ ਸੋਏ। ਉਹਨਾਂ ਨੇ ਨਿਰਵੈਰਤਾ ਵਾਲੇ ਗੁਣ ਪੜ੍ਹ ਕੇ ਆਪਣੇ ਜੀਵਨ ਵਿੱਚ ਧਾਰਨ ਕੀਤੇ ਸੀ। ਉਹਨਾਂ ਨੇ ਦੁਸ਼ਮਣਾਂ ਵਿੱਚੋਂ ਵੀ, ਜਿਨ੍ਹਾਂ ਨੂੰ ਦੁਸ਼ਮਣ ਆਖ ਰਹੇ ਸੀ, ਦੁਸ਼ਮਣਾਂ ਵਿੱਚੋਂ ਵੀ ਆਪਣੇ ਗੁਰੂ ਦੀ ਜੋਤ ਨੂੰ ਪਛਾਣ ਲਿਆ। ਬੋਲੋ ਜੀ ਸਤਨਾਮ। ਕਹਿੰਦੇ ਉਹ ਮਾਲਕ ਅਥਾਹ ਹੈ, ਅਤੋਲ ਹੈ, ਜਿਸ ਨੂੰ ਤੋਲਿਆ ਨਹੀਂ ਜਾ ਸਕਦਾ। ਅਕਾਲ ਮੂਰਤ ਆਜੂਨੀ ਸੰਭੋ, ਮਨ ਸਿਮਰਤ ਠੰਡਾ ਥੀਵਾਂ ਜੀਓ। ਅਸੀਂ ਜਦੋਂ ਮੂਲ ਮੰਤਰ ਨੂੰ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅਨੇਕਾਂ ਵਾਰ ਆਇਆ, ਉਸ ਮੂਲ ਮੰਤਰ ਨੇ ਨਾ ਮਾਲਕ ਦੇ ਗੁਣਾਂ ਨੂੰ ਬਿਆਨ ਕੀਤਾ। ਇੱਕ ਓੰਕਾਰ ਤੋਂ ਲੈ ਕੇ ਜਦੋਂ ਵੀ ਅਸੀਂ ਪੜ੍ਹਦੇ ਹਾਂ, ਪਰਮਾਤਮਾ ਇੱਕ ਹੈ, ਉਹਦਾ ਨਾਮ ਸੱਚਾ ਹੈ, ਉਹਦੇ ਵਰਗਾ ਕੋਈ ਦੂਸਰਾ ਨਹੀਂ, ਉਹ ਕਿਸੇ ਤੋਂ ਡਰਦਾ ਨਹੀਂ, ਡਰਾਉਂਦਾ ਨਹੀਂ, ਡਰ ਭਾਵਨਾ ਤੋਂ ਰਹਿਤ ਹੈ, ਵੈਰ ਭਾਵਨਾ ਤੋਂ ਰਹਿਤ ਹੈ। ਪੜ੍ਹਦਿਆਂ ਪੜ੍ਹਦਿਆਂ ਸਾਰੇ ਗੁਣ ਪਰਮਾਤਮਾ ਦੇ ਮੂਲ ਮੰਤਰ ਵਿੱਚ ਬਿਆਨ ਕਰ ਦਿੱਤੇ। ਯਾਦ ਰੱਖੀ, ਗੁਰੂ ਨੂੰ ਮਿਲਣਾ ਚਾਹੁੰਦਾ ਹੈ ਨਾ, ਆ ਗੁਰੂ ਦੀਆਂ ਨਿਸ਼ਾਨੀਆਂ ਨੇ। ਗੁਰੂ ਨੂੰ ਮਿਲਣਾ ਚਾਹੁੰਦਾ ਹੈ ਨਾ, ਆ ਹੈ ਗੁਰੂ ਦੀ ਡੈਫੀਨੇਸ਼ਨ। ਜੇ ਤੂੰ ਗੁਰੂ ਨੂੰ ਮਿਲਣਾ ਹੈ, ਗੁਰੂ ਦੀ ਪ੍ਰਾਪਤੀ ਕਰਨੀ ਹੈ, ਯਾਦ ਰੱਖੀ, ਤੈਨੂੰ ਕਿਸੇ ਨੇ ਆਖ ਦਿੱਤਾ ਇੱਥੇ ਫਲਾਣਾ ਗੁਰੂ ਹੈ, ਦੁਨੀਆ ਦੇ ਬਣੇ ਹੋਏ ਗੁਰੂ, ਤੂੰ ਉਹਨਾਂ ਤੱਕ ਪਹੁੰਚ ਕਰਕੇ ਆ ਗੁਣਾਂ ਦੇ ਨਾਲ ਮਿਲਾ ਕੇ ਵੇਖੀ, ਜਿਹੜੇ ਗੁਣ ਮੇਰੇ ਮਾਲਕ ਨੇ ਬਾਣੀ ਦੇ ਆਰੰਭ ਵਿੱਚ ਹੀ ਮੈਨੂੰ ਦੇ ਦਿੱਤੇ ਸੀ, ਕੀ ਇਹਦੇ ਅੰਦਰ ਮਿਲਦੇ ਨੇ? ਨਹੀਂ। ਸੱਚ ਹੈ, ਉਸ ਪਰਮਾਤਮਾ ਵਰਗਾ ਦੂਸਰਾ ਕੋਈ ਹੈ ਹੀ ਨਹੀਂ। ਅਕਾਲ ਮੂਰਤ, ਜਿਸ ਦੇ ਉੱਪਰ, ਜਿਸ ਦੀ ਹਸਤੀ ਤੇ ਸਮੇਂ ਦਾ ਕੋਈ ਵੀ ਪ੍ਰਭਾਵ ਨਹੀਂ। ਪ੍ਰਭਾਵ ਕਿਸ ਤੇ ਪਏਗਾ? ਜੋ ਜਨਮ ਲੈ ਕੇ ਆਇਆ। ਪ੍ਰਭਾਵ ਕਿਸ ਤੇ ਪਏਗਾ? ਜਿਹੜਾ ਸੰਸਾਰ ਤੇ ਆਪਣੇ ਮਾਤਾ ਪਿਤਾ ਰਾਹੀਂ ਸ੍ਰਿਸ਼ਟੀ ਦੇ ਵਿੱਚ ਆਇਆ ਤੇ ਉਹਨੇ ਸਮੇਂ-ਸਮੇਂ ਦੇ ਨਾਲ ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪਾ ਤੇ ਦੁਨੀਆ ਤੋਂ ਤੁਰ ਜਾਣਾ ਹੈ। ਉਹ ਤੇ ਇੱਕ ਦਿਨ ਆਇਆ ਤੇ ਗਿਆ, ਦੁਨੀਆ ਤੋਂ ਤੁਰ ਗਿਆ। ਪਰ ਸੱਚ ਹੈ ਉਹ ਮਾਲਕ ਜਿਹੜਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਜਿਹੜਾ ਹਮੇਸ਼ਾ ਵਾਸਤੇ ਹੈ। ਕਹਿੰਦੇ ਜਦੋਂ ਮੈਂ ਐਸੇ ਮਾਲਕ ਦਾ ਨਾਮ ਸਿਮਰਦਾ ਹਾਂ ਨਾ, ਮੇਰਾ ਮਨ ਸ਼ਾਂਤ, ਮੇਰਾ ਚਿੱਤ ਠੰਡਾ ਹੋ ਜਾਂਦਾ ਹੈ। ਕਿਹੜੇ ਮਾਲਕ ਦਾ ਨਾਮ ਸਿਮਰਿਆ? ਜਿਸ ਦੀ ਹਸਤੀ ਉੱਪਰ ਸਮੇਂ ਦਾ ਕੋਈ ਵੀ ਪ੍ਰਭਾਵ ਨਹੀਂ, ਜਿਸ ਦੀ ਹਸਤੀ ਉੱਤੇ ਸਮੇਂ ਨੇ ਪ੍ਰਭਾਵ ਪਾਇਆ ਹੀ ਨਹੀਂ ਹੈ, ਜਿਸ ਦਾ ਕੋਈ ਚਿਹਰਾ ਮੋਹਰਾ ਸਮੇਂ ਮੁਤਾਬਕ ਬਦਲਿਆ ਹੀ ਨਹੀਂ। ਹਾਂ, ਸਰੀਰਾਂ ਦੇ ਉੱਪਰ ਸਮਾਂ ਪ੍ਰਭਾਵ ਪਾਉਂਦਾ ਹੈ, ਸ਼ਬਦ ਉੱਪਰ ਸਮਾਂ ਕੋਈ ਪ੍ਰਭਾਵ ਹੀ ਨਹੀਂ ਪਾਉਂਦਾ। ਸੱਚ ਹੈ, ਸਮੇਂ ਉੱਪਰ ਗਰਮੀ ਸਰਦੀ ਨੇ, ਮੌਸਮਾਂ ਨੇ ਪ੍ਰਭਾਵ ਵੀ ਨਹੀਂ ਪਾਇਆ। ਤੇ ਜਿਹੜਾ ਜੀਵ ਸੰਸਾਰ ਵਿੱਚ ਜਨਮ ਲੈ ਕੇ ਆਏਗਾ, ਬਚਪਨ ਵਿੱਚ ਕੁਝ ਹੋਰ ਚਿਹਰਾ ਹੈ, ਜਵਾਨੀ ਵਿੱਚ ਬਦਲ ਜਾਏਗਾ। ਬਚਪਨ ਤੇ ਬੁਢਾਪੇ ਨੂੰ, ਬਚਪਨ ਤੇ ਜਵਾਨੀ ਨੂੰ ਮਿਲਾ ਕੇ ਦੇਖਿਆ ਜਾਏ ਤੇ ਉਹ ਚਿਹਰਾ ਵੀ ਇੱਕੋ ਜਿਹਾ ਨਹੀਂ ਲੱਗਣਾ। ਕਿਉਂ? ਸਮੇਂ ਨੇ ਜਿਵੇਂ ਜਿਵੇਂ ਤਬਦੀਲ ਹੋਇਆ, ਉਹਦੇ ਤੇ ਆਪਣਾ ਆਪਣਾ ਪ੍ਰਭਾਵ ਪਾਉਂਦਾ ਗਿਆ, ਪਰ ਕਹਿੰਦੇ ਉਸ ਮਾਲਕ ਤੇ ਨਹੀਂ। ਉਹ ਮਾਲਕ ਜਿਹੜਾ ਅਜੂਨਾ ਤੋਂ ਰਹਿਤ ਹੈ, ਉਹ ਮਾਲਕ ਜਿਹੜਾ ਜੂਨਾਂ ਵਿੱਚ ਨਹੀਂ ਆਉਂਦਾ, ਉਹ ਮਾਲਕ ਜਿਸ ਦਾ ਪ੍ਰਕਾਸ਼ ਸੰਭਵ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਜਿਸ ਨੂੰ ਕਿਸੇ ਨੇ ਬਣਾਇਆ ਨਹੀਂ, ਜਿਸ ਨੂੰ ਕਿਸੇ ਮਾਂ-ਬਾਪ ਨੇ ਪੈਦਾ ਨਹੀਂ ਕੀਤਾ। ਤੇ ਗੁਰੂ ਪਾਤਸ਼ਾਹ ਜੀ ਦੀ ਤੇ ਬਾਣੀ ਦੇ ਬਚਨ ਪੜ੍ਹਦੇ ਆ ਨਾ, ਤੇ ਗੁਰੂ ਪਾਤਸ਼ਾਹ ਜੀ ਤੇ ਇਹ ਵੀ ਗੱਲ ਆਖਦੇ ਨੇ, ਜਿਹੜੀ ਜੀਭ, ਜਿਹੜਾ ਮੁਖ ਇਹ ਕਹਿੰਦਾ ਹੋਵੇ ਵੀ ਠਾਕੁਰ ਜਨਮ ਮਰਨ ਦੇ ਚੱਕਰ ਵਿੱਚ ਆਉਂਦਾ ਹੈ, ਕਹਿੰਦੇ ਉਹ ਜੀਭ ਹੀ ਸੜ ਜਾਣੀ ਚਾਹੀਦੀ ਹੈ। ਸੱਚ ਹੈ ਵੀ ਐਸੇ ਬੋਲ ਉਸ ਮਾਲਕ ਵਾਸਤੇ ਜਿਹੜਾ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੋਵੇ, ਜਿਹੜਾ ਜਨਮ ਮਰਨ ਤੋਂ ਪਾਸੇ ਹੋਵੇ, ਜਿਹੜਾ ਸ਼ੁਰੂ ਤੋਂ ਲੈ ਕੇ, ਮੁੱਢ ਤੋਂ ਲੈ ਕੇ ਸੱਚ ਹੈ, ਅੱਜ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੱਚ ਰਹੇਗਾ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਐਸੇ ਮਾਲਕ ਨੂੰ ਸਿਮਰ ਕੇ ਮੇਰਾ ਮਨ ਠੰਡਾ ਹੋ ਜਾਂਦਾ ਹੈ। ਤੇ ਸੱਚ ਹੈ ਗੁਰੂ ਪਿਆਰਿਓ, ਗੁਰੂ ਅਰਜਨ ਸਾਹਿਬ ਜੀ ਦੇ ਬਚਨ, ਅਕਾਲ ਮੂਰਤ ਅਜੂਨੀ ਸੰਭਉ, ਮਨ ਸਿਮਰਤ ਠੰਡਾ ਥੀਵਾਂ ਜੀਓ। ਉਹ ਮਾਲਕ, ਉਸ ਮਾਲਕ ਨੂੰ ਸਿਮਰ ਕੇ ਮਨ ਠੰਡਾ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ। ਗੁਰੂ ਅਰਜਨ ਸਾਹਿਬ ਜੀ ਤੋਂ ਵੱਧ ਤੇ ਕੋਈ ਵੀ ਨਹੀਂ ਜਾਣਦਾ ਸੀ ਵੀ ਨਾਮ ਨੂੰ ਸਿਮਰ ਕੇ ਮਨ ਠੰਡਾ ਹੋ ਜਾਂਦਾ ਹੈ। ਸੱਚ ਹੈ ਗੁਰੂ ਪਿਆਰਿਓ, ਸਰੀਰ ਤੇ ਤਪਸ਼ ਅੱਗ ਮੱਚ ਰਹੀ ਹੋਵੇ, ਜਦੋਂ ਤੱਤੀ ਤਵੀ ਤੇ ਬਿਠਾਇਆ ਗਿਆ, ਭਾਂਬੜ ਥੱਲੇ ਮੱਚ ਰਹੇ ਨੇ, ਅੱਗ ਦਾ ਸੇਕ ਘਟਣ ਨਹੀਂ ਦਿੱਤਾ ਜਾ ਰਿਹਾ। ਇੱਥੋਂ ਤੱਕ ਸੀਸ ਦੇ ਵਿੱਚ ਵੀ ਗਰਮ ਰੇਤਾ ਪਾਇਆ ਜਾ ਰਿਹਾ ਹੈ। ਪਤਾ ਨਹੀਂ ਕਿੰਨੇ ਕਿੰਨੇ ਤਸੀਹੇ ਦਿੱਤੇ ਨੇ ਗੁਰੂ ਦੇ ਪਿਆਰਿਆਂ ਨੂੰ, ਦੇਗਾਂ ਦੇ ਵਿੱਚ ਉਬਲਦਿਆਂ ਵਿੱਚ ਉਬਾਲਿਆ ਗਿਆ। ਕਹਿੰਦੇ ਉਸ ਸਮੇਂ ਸਰੀਰ ਵੀ ਤਪ ਰਿਹਾ ਹੋਏ, ਉਸ ਸਮੇਂ ਸੀਸ ਵਿੱਚ ਗਰਮ ਗਰਮ ਤਪਦੀ ਤਪਦੀ ਰੇਤਾ ਪੈ ਰਹੀ ਹੋਵੇ, ਜਿਹੜੇ ਜਲਾਦ ਸਜ਼ਾਵਾਂ ਦੇ ਰਹੇ ਨੇ ਉਹ ਵੀ ਅੰਦਰੋਂ ਬਾਹਰੋਂ ਕਲਪੇ ਹੋਏ ਨੇ, ਤੇ ਜਿਨ੍ਹਾਂ ਨੇ ਹੁਕਮਰਾਨਾਂ ਨੇ ਇਹ ਆਖਿਆ ਸੀ ਆ ਸਜ਼ਾ ਦਿੱਤੀ ਹੋ ਜਾਵੇ, ਉਹ ਵੀ ਕਲਪੇ ਹੋਏ ਨੇ ਕਿ ਇਹਨਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਆ ਸਜ਼ਾਵਾਂ ਦਿੱਤੀਆਂ ਜਾਣ। ਕੇਵਲ ਉਸ ਸਮੇਂ ਜਿਸ ਸਮੇਂ ਜਲਾਦ ਤਪਦੇ ਸੀ, ਤਵੀ ਤਪਦੀ ਸੀ, ਭਾਂਬੜ ਮੱਚਦਾ ਸੀ, ਰੇਤਾ ਤਪ ਰਹੀ ਸੀ, ਦੇਗ ਦੇ ਉਬਾਲੇ ਤਪ ਰਹੇ ਸੀ, ਜਿੱਥੇ ਸਜ਼ਾ ਦੇਣ ਵਾਲੇ ਤਪ ਰਹੇ ਸੀ, ਕੇਵਲ ਇੱਕ ਠੰਡਕ ਸੀ। ਉਹ ਕਿਹੜੀ ਸੀ? ਗੁਰੂ ਦੇ ਸ਼ਬਦ ਦੀ। ਉਹ ਠੰਡਕ ਸੀ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਉਹ ਠੰਡਕ ਸੀ ਜਿਹੜੀ ਆਖਦੀ ਸੀ ਮੈਨੂੰ ਤੇਰਾ ਕੀਤਾ ਹੋਇਆ ਮਿੱਠਾ ਲੱਗ ਰਿਹਾ। ਬੋਲੋ ਜੀ ਸਤਨਾਮ। ਕਹਿੰਦੇ ਕੇਵਲ ਠੰਡਾ ਸੀ ਗੁਰੂ ਅਰਜਨ ਸਾਹਿਬ ਜੀ, ਤੁਹਾਡਾ ਹਿਰਦਾ ਹੀ ਠੰਡਾ ਸੀ, ਠੰਡਕ ਸੀ, ਤੁਹਾਡੇ ਹਿਰਦੇ ਅੰਦਰ ਹੀ ਸ਼ਾਂਤ ਸੀ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ ਲੱਗੇ, ਸਦਾ ਸੰਗੀ ਹਰ ਰੰਗ ਗੋਪਾਲਾ, ਊਚ ਨੀਚ ਕਰੇ ਪ੍ਰਤਪਾਲਾ, ਨਾਮ ਰਸਾਇਣ ਮਨ ਤ੍ਰਿਪਤਾਇਨ, ਗੁਰਮੁਖ ਅੰਮ੍ਰਿਤ ਪੀਵਾ ਜੀਓ। ਕਹਿੰਦੇ ਉਹ ਪਰਮਾਤਮਾ ਜਿਹੜਾ ਹਰ ਵੇਲੇ ਨਾਲ ਵਸਦਾ ਹੈ, ਜਿਹੜਾ ਸਦਾ ਸੁੱਖ ਦੇਣ ਵਾਲਾ, ਅੰਗ ਸੰਗ ਰਹਿਣ ਵਾਲਾ ਹੈ। ਸੰਸਾਰ ਵਿੱਚ ਕੋਈ ਊਚਤਾ ਨੀਚਤਾ ਦੇ ਵਿਤਕਰੇ ਪਾ ਸਕਦਾ ਹੈ, ਪਰ ਮੇਰਾ ਮਾਲਕ ਊਚ ਨੀਚ ਕਰੇ ਪ੍ਰਤਪਾਲਾ, ਉਹ ਸਭਨਾਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ ਲੱਗੇ, ਪਰਮਾਤਮਾ ਦਾ ਨਾਮ ਸਭ ਰਸਾਂ ਦਾ ਸੋਮਾ ਹੈ, ਸਾਡੇ ਅੰਦਰ ਨੂੰ ਤ੍ਰਿਪਤੀ ਦੇਣ ਵਾਲਾ ਹੈ। ਜਿਹੜਾ ਗੁਰੂ ਦੀ ਮੱਤ ਲੈ ਕੇ ਚੱਲਦਾ ਹੈ ਉਹ ਇਸ ਅੰਮ੍ਰਿਤ ਦੀ ਪ੍ਰਾਪਤੀ ਕਰਦਾ ਹੈ। ਤੇ ਕਹਿੰਦੇ ਉਹ ਆਖਦਾ ਮੈਂ ਇਸ ਨਾਮ ਰਸ ਨੂੰ ਪੀਂਦਾ ਰਹਿੰਦਾ ਹਾਂ। ਅੰਤ ਨੂੰ ਕਿਰਪਾ ਕੀਤੀ, ਦੁੱਖ ਸੁੱਖ ਪਿਆਰੇ ਤੁਧ ਧਿਆਈ। ਕਹਿੰਦੇ ਦੁੱਖ ਸੁੱਖ ਦੇ ਵਿੱਚ ਵੀ ਮੈਂ ਤੇਰਾ ਨਾਮ ਧਿਆਉਂਦਾ ਹਾਂ। ਇਹ ਸੁਮਤ ਗੁਰੂ ਤੇ ਪਾਈ। ਇਹ ਅਕਲ, ਇਹ ਚੰਗੀ ਮੱਤ ਕਿੱਥੋਂ ਪ੍ਰਾਪਤ ਹੋਈ? ਗੁਰੂ ਦੇ ਕੋਲੋਂ। ਬਾਣੀ ਨੂੰ ਪੜ੍ਹਿਆ, ਜੇ ਸੁੱਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ। ਸੁੱਖ ਆ ਜਾਏ, ਦੁੱਖ ਆ ਜਾਏ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ। ਜਦੋਂ ਭੁੱਖਾ ਵੀ ਰਹਿਣਾ ਪੈ ਜੇ ਤੇਰੀ ਰਜ਼ਾ ਹੈ, ਦੁੱਖ ਵਿੱਚ ਸੁੱਖ ਮਨਾਈ। ਮੈਨੂੰ ਤੇ ਦੁੱਖ ਵਿੱਚ ਵੀ ਸੁੱਖ ਜਾਪਦਾ ਜਦੋਂ ਮੈਂ ਤੇਰੇ ਭਾਣੇ ਵਿੱਚ ਤੁਰਦਾ ਹਾਂ। ਅੰਤ ਵਿੱਚ ਕਿਰਪਾ ਕੀਤੀ, ਨਾਨਕ ਕੀ ਧਰ ਤੂੰ ਹੈ ਠਾਕੁਰ, ਹਰ ਰੰਗ ਪਾਰ ਪਰੀਵਾ ਜੀਓ। ਕਹਿੰਦੇ ਹੇ ਸਭ ਨੂੰ ਪਾਲਣਹਾਰ ਪਰਮਾਤਮਾ, ਮੇਰਾ ਵੀ ਆਸਰਾ, ਓਟ ਆਸਰਾ ਤੂੰ ਹੀ ਹੈ, ਤੂੰ ਹੀ ਕਿਰਪਾ ਕਰਨ ਵਾਲਾ ਹੈ, ਤੇ ਮੈਂ ਤੇਰੇ ਰੰਗ ਵਿੱਚ ਰੰਗ ਕੇ ਤੇਰੇ ਨਾਲ ਜੁੜ ਕੇ ਇਸ ਸੰਸਾਰ ਸਮੁੰਦਰ ਨੂੰ, ਮਾਇਆ ਦੇ ਹੜ੍ਹ ਨੂੰ ਜਿਹੜਾ ਹਮੇਸ਼ਾ ਵਗ ਰਿਹਾ, ਇਹਨੂੰ ਪਾਰ ਕਰ ਸਕਦਾ ਹੈ। ਮੇਰਾ ਵੀ ਆਸਰਾ ਤੂੰ ਹੀ ਹੈ ਜਿਹੜਾ ਸਾਰੇ ਮਨੁੱਖਤਾ ਦਾ ਆਸਰਾ ਹੈ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਅਰਦਾਸ ਕਰੀਏ ਮਾਲਕ ਜੀ ਸਾਨੂੰ ਸਭਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਉਹਦੇ ਦਰ ਘਰ ਦੇ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰਦੇ ਰਹੀਏ, ਆਪਣੇ ਜੀਵਨ ਦੇ ਵਿੱਚ ਗੁਰੂ ਦੇ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ। ਵਿਚਾਰ ਕਰਦਿਆਂ ਪਾਸੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।